ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਹੋਪ ਸੋ ਸਾਰੇ ਜਾਣੇ ਵਧੀਆ ਹੋਵੋਗੇ। ਤੇ ਅੱਜ ਆਪਾਂ ਤੁਹਾਨੂੰ ਦੱਸਣ ਲੱਗੇ ਹਾਂ ਵਰਕ ਵਾਲੀ ਸਲਵਾਰ ਦਾ ਪੌਂਚਾ ਬਣਾਉਣਾ, ਕਿ ਆਪਾਂ ਵਰਕ ਵਾਲੇ ਅਗਰ ਪੌਂਚੇ ਵਰਕ ਵਾਲੇ ਆ ਸਲਵਾਰ ਦੇ, ਤੇ ਆਪਾਂ ਬੁਕਰਮ ਕਿੱਦਾਂ ਅਟੈਚ ਕਰ ਸਕਦੇ ਹਾਂ। ਠੀਕ ਹੈ ਜੀ। ਕਈ ਵਾਰ ਕਿਆ ਹੁੰਦਾ, ਜਦੋਂ ਆਪਾਂ ਪੌਂਚਾ ਬਣਾਉਂਦੇ ਹਾਂ, ਸਾਡੇ ਪੌਂਚੇ ਦੇ ਉੱਪਰ ਬੁਕਰਮ ਜਦੋਂ ਆਪਾਂ ਅਟੈਚ ਕਰਦੇ ਹਾਂ ਤੇ ਉਹਦੇ ਵਿੱਚ ਵਾਲ ਆਉਣੇ ਸ਼ੁਰੂ ਹੋ ਜਾਂਦੇ, ਫਿਨਿਸ਼ਿੰਗ ਨਹੀਂ ਆਉਂਦੀ। ਤਾਂ ਹੁਣ ਜਿੱਦਾਂ ਅਸੀਂ ਇਹ ਸਲਵਾਰ ਲੈ ਲਈ ਹੋਈ ਆ, ਇਹਦੇ ਪੌਂਚੇ ਦੇ ਉੱਪਰ ਵਰਕ ਆ ਜੀ। ਉਸ ਤੋਂ ਬਾਅਦ ਅਸੀਂ ਇਹ ਲੈ ਲਿਆ ਹੋਇਆ, ਬੁਕਰਮ ਲੈ ਲਈ ਹੋਈ ਆ, ਕੱਪੜੇ ਦੇ ਉੱਪਰ ਬੁਕਰਮ ਨੂੰ ਅਟੈਚ ਕਰ ਲਿਆ ਹੋਇਆ ਇਸ ਸਾਈਡ ਤੋਂ, ਇੱਕ ਸਾਈਡ ਤੋਂ। ਤਾਂ ਹੁਣ ਆਪਾਂ ਕੀ ਕਰਨਾ, ਜਿਹੜਾ ਇਹ ਸਾਈਡ ਆਪਾਂ ਕੱਪੜਾ ਰੱਖਿਆ ਹੋਇਆ ਆ, ਇਹਨੂੰ ਇਹਦੇ ਉੱਪਰ ਇੱਕ ਵਾਰ ਫੋਲਡ ਕਰ ਲੈਣਾ ਇਦਾਂ। ਹਾਂਜੀ, ਤੇ ਇਹ ਦੇਖੋ, ਅਸੀਂ ਇਸ ਸਾਈਡ ਤੋਂ ਵੀ ਇਹਨੂੰ ਫੋਲਡ ਕਰ ਲਿਆ ਹੋਇਆ, ਇਸ ਸਾਈਡ ਤੋਂ ਵੀ ਅਸੀਂ ਬੁਕਰਮ ਨੂੰ ਅੱਛੀ ਤਰ੍ਹਾਂ ਕਵਰ ਕਰ ਲਿਆ ਹੋਇਆ ਜੀ। ਹੁਣ ਸਭ ਤੋਂ ਪਹਿਲਾਂ ਅਸੀਂ ਇਦਾਂ ਸਾਡਾ ਪੌਂਚਾ ਆ, ਠੀਕ ਹੈ, ਇਸ ਪੌਂਚੇ ਦੇ ਉੱਪਰ ਅਸੀਂ ਬੁਕਰਮ ਨੂੰ ਰੱਖਣਾ ਇਸ ਤਰ੍ਹਾਂ, ਬਿਲਕੁਲ ਵਰਕ ਦੇ ਨਾਲ ਨਾਲ ਰੱਖਣਾ ਹੈ ਅਸੀਂ ਬੁਕਰਮ ਨੂੰ। ਹਾਂਜੀ, ਤੇ ਇਸ ਤਰ੍ਹਾਂ ਅਸੀਂ ਬੁਕਰਮ ਨੂੰ ਰੱਖਣਾ ਆ। ਜਿਹੜੀ ਸਿਲਾਈ ਲਗਾਉਣੀ ਆ, ਬਿਲਕੁਲ ਬੁਕਰਮ ਦੇ ਕਿਨਾਰੇ ਕਿਨਾਰੇ ਤੇ ਸਿਲਾਈ ਲਗਾਉਣੀ, ਵਰਕ ਦੇ ਨਾਲ ਰੱਖ ਕੇ ਬੁਕਰਮ ਨੂੰ। ਹਾਂਜੀ, ਤੇ ਇਹ ਚੈੱਕ ਕਰੋ, ਅਸੀਂ ਇਹ ਸਿਲਾਈ ਲਗਾ ਲਈ ਹੋਈ ਆ, ਬਿਲਕੁਲ ਕਿਨਾਰੇ ਦੇ ਨਾਲ ਨਾਲ ਸਿਲਾਈ ਲਗਾਣੀ ਆ, ਠੀਕ ਹੈ ਜੀ। ਉਸ ਤੋਂ ਬਾਅਦ ਆਪਾਂ ਇਹਨੂੰ ਬੁਕਰਮ ਨੂੰ ਐਦਾਂ ਅੰਦਰ ਫੋਲਡ ਕਰ ਲੈਣਾ। ਇਹ ਦੇਖੋ, ਕਰੋ ਚੈੱਕ, ਠੀਕ ਹੈ ਜੀ। ਇਹ ਦੇਖੋ, ਪ੍ਰੋਪਰ ਫਿਨਿਸ਼ਿੰਗ ਦੇ ਨਾਲ ਸਾਡਾ ਜਿਹੜਾ ਪੌਂਚਾ ਆ ਫੋਲਡ ਹੋਇਆ ਆ। ਇਸ ਤੋਂ ਬਾਅਦ ਅਸੀਂ ਜਿਹੜਾ ਇਸ ਸਾਈਡ ਤੋਂ ਪੌਂਚੇ ਨੂੰ ਤਰਪਾਈ ਕਰਾਂਗੇ ਅੰਦਰ ਤੋਂ ਡਬਲ ਧਾਗੇ ਨਾਲ। ਵਰਕ ਵਾਲੀ ਹੈ, ਚਾਹੇ ਹੈਂਡ ਵਰਕ ਆ, ਚਾਹੇ ਥ੍ਰੈਡ ਵਰਕ ਆ, ਤੁਸੀਂ ਇਸ ਤਰ੍ਹਾਂ ਪੌਂਚਾ ਬਣਾ ਸਕਦੇ ਹੋ। ਵੀਡੀਓ ਪੂਰੀ ਦੇਖੋਗੇ, ਅਗਰ ਵੀਡੀਓ ਵਧੀਆ ਲੱਗੂਗੀ ਤੇ ਲਾਈਕ, ਸ਼ੇਅਰ, ਕਮੈਂਟ ਕਰਨਾ ਨਹੀਂ ਭੁੱਲਣਾ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਤਾਂ ਕਿ ਆਉਣ ਵਾਲੀ ਵੀਡੀਓ ਦੀ ਜਿਹੜੀ ਨੋਟੀਫਿਕੇਸ਼ਨ ਉਹ ਤੁਹਾਨੂੰ ਰਿਸੀਵ ਹੋ ਜਾਏ। ਬਾਕੀ ਅਗਰ ਤੁਸੀਂ ਸਟਿਚਿੰਗ ਦੇ ਬਾਰੇ 'ਚ ਕੋਈ ਹੋਰ ਵੀ ਕੁਝ ਪੁੱਛਣਾ ਚਾਹੁੰਦੇ ਹੋ ਜਾਂ ਪੌਂਚੇ ਜਿੱਦਾਂ ਬੁਕਰਮ ਅਟੈਚ ਕੀਤੀ ਆ ਤਾਂ ਹੋਰ ਵੀ ਕੁਝ ਪੁੱਛਣਾ ਚਾਹੁੰਦੇ ਹੋ ਇਸ ਬਾਰੇ ਜਾਂ ਕੋਈ ਕਨਫਿਊਜ਼ਨ ਹੋ ਤਾਂ ਤੁਸੀਂ ਮੈਨੂੰ ਕਮੈਂਟ ਕਰਕੇ ਪੁੱਛ ਸਕਦੇ ਹੋ। Thank you so much.